ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਗਜਰੇਲਾ, ਤੇ ਆਪਾਂ ਇਸ ਤਰੀਕੇ ਨਾਲ ਬਣਾਵਾਂਗੇ ਤੇ ਬਹੁਤ ਹੀ ਸੌਖਾ ਤਰੀਕਾ ਹੈ ਤੇ ਟੇਸਟੀ ਵਧੀਆ ਬਣਦਾ। ਤੇ ਆਪਾਂ 2.5 ਕਿਲੋ ਗਾਜਰਾਂ ਲੈ ਲਈਆਂ ਜੀ। ਇਹਨਾਂ ਨੂੰ ਆਪਾਂ ਧੋ ਸਵਾਰ ਕੇ ਤੇ ਹੁਣ ਆਪਾਂ ਕੱਦੂਕਸ਼ ਕਰਨ ਲੱਗ ਗਏ ਹਾਂ ਜੀ। ਕੱਦੂਕਸ਼ ਕਰਦੇ ਹਾਂ। ਵੀਡੀਓ ਵਧੀਆ ਲੱਗੀ ਤਾਂ ਐਂਡ ਤੱਕ ਜ਼ਰੂਰ ਦੇਖਿਓ ਜੀ, ਕਮੈਂਟ ਕਰਕੇ ਵੀ ਦੱਸਿਓ ਜੀ। ਤੇ ਜਿਹੜੇ ਸਾਡਾ ਪਹਿਲਾਂ ਸਾਥ ਦਿੰਦੇ ਆ, ਬਹੁਤ ਬਹੁਤ ਧੰਨਵਾਦ ਜੀ। ਤੇ ਜਿਹੜੇ ਨਵੇਂ ਆਏ, ਜ਼ਰੂਰ ਕਮੈਂਟ ਕਰਕੇ ਦੱਸਿਓ ਜੀ ਤੇ ਜ਼ਰੂਰ ਸਬਸਕ੍ਰਾਈਬ ਕਰਿਓ ਜੀ ਤੁਸੀਂ। ਹੁਣ ਆਪਣੀਆਂ ਗਾਜਰਾਂ ਹੋ ਗਈਆਂ ਜੀ ਕੱਦੂਕਸ਼, ਤੇ ਆਪਾਂ ਹੁਣ ਇੱਕ ਭੱਠੀ ਦੇ ਉੱਪਰ ਕੜਾਹੀ ਰੱਖ ਲਈ ਹੈ ਤੇ ਵਿੱਚ ਪਾਉਂਦੇ ਆ ਜੀ ਆਪਾਂ ਗਾਜਰਾਂ। ਗਾਜਰਾਂ ਪਾ ਲਈਆਂ ਜੀ ਆਪਾਂ ਕੜਾਹੀ ਦੇ ਵਿੱਚ, ਤੇ ਹੁਣ ਆਪਾਂ ਇਹ ਹੋਣ ਲੱਗ ਗਈਆਂ ਜੀ ਆਪਣੀਆਂ ਗਰਮ, ਤੇ ਹੁਣ ਆਪਾਂ ਵਿੱਚ ਪਾਉਂਦੇ ਹਾਂ ਜੀ ਇਹਦੇ ਖੰਡ। ਖੰਡ ਪਾਵਾਂਗੇ ਹੁਣ ਆਪਾਂ। ਖੰਡ ਆਪਾਂ ਪਾਈ ਹੈ ਜੀ 1.5 ਕਿਲੋ। ਆਪਦੇ ਸਵਾਦ ਅਨੁਸਾਰ ਜਿੰਨੀ ਮਰਜ਼ੀ ਪਾ ਸਕਦੇ ਹਾਂ ਆਪਾਂ। ਵੈਸੇ ਤਾਂ ਜੇ ਕਿਸੇ ਨੇ ਘੱਟ ਪਾਉਣੀ, ਘੱਟ ਵੀ ਪਾ ਲੈਂਦਾ। ਗਾਜਰਾਂ ਮਿੱਠੀਆਂ ਹੁੰਦੀਆਂ, ਪਰ 1.5 ਕਿਲੋ ਪਾਈ ਹੈ ਜੀ ਆਪਾਂ ਇਹਦੇ ਵਿੱਚ। ਹੁਣ ਇਹ ਗਾਜਰਾਂ ਦਾ ਹੀ ਸਾਰਾ ਸ਼ਰਬਤ ਬਣ ਜੂਗਾ, ਖੰਡ ਦਾ ਤੇ ਗਾਜਰਾਂ ਦਾ, ਤੇ ਇਹ ਖੰਡ ਖੁਰ ਕੇ ਸਾਰਾ ਸ਼ਰਬਤ ਬਣ ਜੂਗਾ ਤੇ ਇਹ ਗਾਜਰਾਂ ਇਸੇ ਸ਼ਰਬਤ ਦੇ ਵਿੱਚ ਹੀ ਰਿੱਝਣਗੀਆਂ, ਖੰਡ ਦੇ ਸ਼ਰਬਤ 'ਚ ਹੀ, ਇਸੇ 'ਚ ਗਲ ਜਾਣਗੀਆਂ। ਬਹੁਤ ਵਧੀਆ ਬਣਦਾ ਇਸ ਤਰੀਕੇ ਨਾਲ ਗਜਰੇਲਾ, ਨਾਲੇ ਸੌਖਾ ਬਹੁਤ ਬਣਦਾ ਜੀ। ਹੁਣ ਆਪਣੀਆਂ ਗਾਜਰਾਂ ਬਿਲਕੁਲ ਗਲਣ ਲੱਗ ਗਈਆਂ ਜੀ ਤੇ ਖੰਡ ਵੀ ਸਾਰੀ ਆਪਣੀ ਖੁਰ ਗਈ ਹੈ। ਆਪਾਂ ਇਹਦਾ ਸਾਰਾ ਪਾਣੀ ਸੁਕਾ ਲੈਂਦੇ ਹਾਂ ਤੇ ਇੱਧਰ ਆਪਾਂ ਹੁਣ ਕਰਦੇ ਹਾਂ ਜੀ ਡਰਾਈ ਫਰੂਟ ਰੋਸਟ। ਵੈਸੇ ਵੀ ਪਾ ਸਕਦੇ ਹਾਂ ਜੀ ਇਹ ਆਪਾਂ, ਥੋੜ੍ਹੇ ਜਿਹੇ ਰੋਸਟ ਕਰਕੇ ਵੀ ਪਾ ਸਕਦੇ ਹਾਂ ਜੀ ਇਹ। ਤੇ ਆਪਾਂ ਕਰਾਂਗੇ ਜੀ ਥੋੜ੍ਹੇ ਰੋਸਟ ਇਹਨਾਂ ਨੂੰ। ਕੜਛੀ ਕੁ ਘਿਓ ਪਾ ਕੇ ਤੇ ਵਿੱਚ ਆਪਾਂ ਗਰਮ ਕਰ ਲਿਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਾਰਾ ਸਮਾਨ। ਬਸ ਇਹ 5 ਕੁ ਮਿੰਟ ਹੀ ਰੋਸਟ ਕਰਨੇ, ਬਾਹਲਾ ਟਾਈਮ ਨਹੀਂ। ਇਹ ਆਪਣੇ ਜੀ ਹੋ ਗਏ ਜੀ ਤਿਆਰ।
ਤੇ ਆਪਣੇ ਕੋਲੇ 1 ਕਿਲੋ ਖੋਆ ਹੈ ਜੀ ਤੇ ਆਪਣੇ ਗਾਜਰਾਂ ਦਾ ਪਾਣੀ ਸੁੱਕ ਗਿਆ ਹੁਣ, ਤੇ ਵਿੱਚ ਆਪਾਂ ਹੁਣ ਪਾਉਣੇ ਜੀ ਖੋਆ। ਤੇ ਇਹਨੂੰ ਆਪਾਂ ਥੱਲੇ ਥੋੜ੍ਹਾ ਜਿਹਾ ਕਰ ਦਿੰਨੇ ਹੈਗੇ, ਇਹ ਸੇਕ ਨਾਲ ਪਿਘਲ ਜੂਗਾ। ਤੇ ਥੋੜ੍ਹਾ ਥੋੜ੍ਹਾ ਆਪਾਂ ਹਿਲਾਈ ਜਾਵਾਂਗੇ ਇਹਨੂੰ, ਥੱਲੇ ਲੱਗਣ ਤੋਂ, ਥੱਲੇ ਨਾ ਲੱਗ ਜੇ। ਤੇ ਆਪਣਾ ਇਹ ਗਜਰੇਲਾ ਬਹੁਤ ਵਧੀਆ ਬਣ ਕੇ ਤਿਆਰ ਹੋਊਗਾ ਜੀ। ਖੋਆ ਆਪਣਾ ਹੁਣ ਸਾਰਾ ਵਿੱਚ ਮਿਕਸ ਹੋ ਚੁੱਕਿਆ ਜੀ, ਨਰਮ ਹੋ ਗਿਆ ਸਾਰਾ। ਤੇ ਵਿੱਚ ਆਪਾਂ ਪਾ ਦਿੰਦੇ ਹਾਂ ਜੀ ਡਰਾਈ ਫਰੂਟ ਹੁਣ। ਤੇ ਆਪਾਂ ਕਰਦੇ ਹਾਂ ਸਾਰੇ ਨੂੰ ਮਿਕਸ। ਬਹੁਤ ਹੀ ਵਧੀਆ ਹਲਵਾਈ ਸਟਾਈਲ ਗਜਰੇਲਾ ਬਣ ਕੇ ਤਿਆਰ ਹੋਇਆ ਜੀ, ਬਹੁਤ ਹੀ ਟੇਸਟੀ ਬਣਦਾ ਇਸ ਤਰੀਕੇ ਨਾਲ। ਤੇ ਤੁਸੀਂ ਵੀ ਜ਼ਰੂਰ ਬਣਾਇਓ ਤੇ ਕਮੈਂਟ ਕਰਕੇ ਵੀ ਦੱਸਿਓ ਜੀ ਕਿੱਦਾਂ ਦਾ ਲੱਗਿਆ ਤੁਹਾਨੂੰ। ਤੇ ਆਪਣਾ ਹੁਣ ਇਹ ਗਜਰੇਲਾ ਬਣ ਕੇ ਬਹੁਤ ਵਧੀਆ ਤੇ ਤਿਆਰ ਹੈ ਜੀ। ਹੁਣ ਆਪਾਂ ਪਾ ਲੈਂਦੇ ਇੱਕ ਭਾਂਡੇ ਦੇ ਵਿੱਚ ਇਹਨੂੰ ਤੇ ਆਪਾਂ ਇਹਨੂੰ ਰੱਖਾਂਗੇ ਜੀ ਸਰਦੀ ਸਰਦੀ ਵਧੀਆ। ਇਹ ਬਿਲਕੁਲ ਖਰਾਬ ਨਹੀਂ ਹੋਣ ਵਾਲਾ ਬਣਦਾ, ਇਸ ਤਰ੍ਹਾਂ ਪਾਣੀ ਵੀ ਸਾਰਾ ਸੁੱਕ ਜਾਂਦਾ ਤੇ ਗਜਰੇਲਾ ਆਪਣਾ ਬਿਲਕੁਲ ਤਿਆਰ ਹੈ ਜੀ। ਤੇ ਆਪਾਂ ਪਾ ਲੈਂਦੇ ਇੱਕ ਬਰਤਨ ਦੇ ਵਿੱਚ ਤੇ ਆਪਣਾ ਗਜਰੇਲਾ ਤਿਆਰ ਹੈ ਜੀ। ਤੇ ਤੁਸੀਂ ਜ਼ਰੂਰ ਇਸ ਤਰ੍ਹਾਂ ਬਣਾ ਕੇ ਤੇ ਅਪਣਾਇਓ ਜੀ ਤੇ ਸਾਨੂੰ ਵੀ ਕਮੈਂਟ ਕਰਕੇ।